ਹਾਂਜੀ, ਆਪਣੇ ਕੋਲੇ ਜਿਹੜਾ ਲਹਿੰਗਾ ਬਣਿਆ, ਬ੍ਰਾਈਡਲ ਲਹਿੰਗਾ, ਇਹ ਆਪਣੇ ਕੋਲੇ ਸਟੱਫ ਸੀਗਾ ਜਿਹੜਾ ਸ਼ਿਮਰ ਦੇ ਵਿੱਚ ਸੀਗਾ। ਤਾਂ ਆਪਾਂ ਨੇ ਪੂਰੇ ਜਿਹੜਾ ਹੈਗਾ ਲਹਿੰਗੇ ਦੇ ਉੱਪਰ ਕੱਟ ਵਰਕ ਕਰਕੇ ਕੰਮ ਦਿੱਤਾ ਹੋਇਆ ਫੁੱਲ ਹੈਵੀ ਦੇ ਵਿੱਚ। ਤਾਂ ਇਹਨਾਂ ਨੇ ਜਿਹੜੀ ਚੋਲੀ ਹੈ ਥੋੜੀ ਜਿਹੀ ਲੌਂਗ ਰਖਵਾਈ ਹੈ, ਤੁਸੀਂ ਸ਼ਾਰਟ ਕਰਨੀ ਹੈ ਉਹ ਵੀ ਕਰ ਸਕਦੇ ਹੋ। ਫਿਨਿਸ਼ਿੰਗ ਵਗੈਰਾ ਜਿਹੜੀ ਪ੍ਰੋਪਰ ਆਏਗੀ ਵਰਕ ਦੇ ਉੱਪਰ, ਇਹ ਤੁਸੀਂ ਦੇਖ ਸਕਦੇ ਹੋ। ਚੋਲੀ ਦੇ ਉੱਪਰ ਆ ਜਾਊਗਾ ਕੰਮ। ਜਿਹੜਾ ਇਹਦਾ ਲਹਿੰਗਾ ਹੈਗਾ, ਚੌਦਾਂ ਕਲੀਆਂ ਦੇ ਵਿੱਚ ਆਪਾਂ ਨੇ ਲਹਿੰਗਾ ਜਿਹੜਾ ਉਹ ਰੈਡੀ ਕੀਤਾ ਹੋਇਆ। ਤਾਂ ਪੂਰੇ ਲਹਿੰਗੇ ਦੇ ਵਿੱਚ ਵੀ ਹੈ ਜਿਹੜਾ ਕੱਟ ਵਰਕ ਦਾ ਜਾਲ ਆਊਗਾ। ਇਹ ਆਪਾਂ ਨੇ ਕੇਨ ਕੇਨ ਲਗਾ ਕੇ ਲਹਿੰਗਾ ਜਿਹੜਾ ਰੈਡੀ ਕੀਤਾ ਗਾ ਚੌਦਾਂ ਕਲੀਆਂ ਦੇ ਵਿੱਚ। ਤੁਸੀਂ ਜ਼ਿਆਦਾ ਕਰਵਾਉਣੀ ਹੈ, ਜ਼ਿਆਦਾ ਵੀ ਹੋ ਜਾਣੀ ਆ, ਘਟਾਉਣੀ ਹੈ ਉਹ ਉਸ ਤਰ੍ਹਾਂ ਹੋ ਜਾਊਗਾ। ਪੂਰਾ ਕੰਮ ਪਰਲ ਤੇ ਕੱਟ ਦਾਣੇ ਦਾ ਹੋਏਗਾ, ਇਹਦੇ ਵਿੱਚ ਸਿਤਾਰੀ ਦਾ ਕੰਮ ਹੋਏਗਾ। ਇਸ ਤਰ੍ਹਾਂ ਆ ਜਾਊਗੀ ਇਹਦੀ ਫੁੱਲ ਲੁੱਕ ਹੈ ਜਿਹੜੀ। ਬ੍ਰਾਈਡਲ ਲਹਿੰਗਾ ਆਪਣੇ ਕੋਲੇ ਰੈਡੀ ਹੋਇਆ, ਤੁਸੀਂ ਰਿਸੈਪਸ਼ਨ ਲਈ ਰੈਡੀ ਕਰਵਾਉਣਾ ਉਹ ਵੀ ਹੋ ਜਾਏਗਾ। ਇਹ ਸਲੀਵਸ ਦੇ ਉੱਪਰ ਆ ਜਾਊਗਾ ਕੰਮ। ਜਿਹੜਾ ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਏਗਾ। ਫੋਰ ਸਾਈਡ ਹੈ ਜਿਹੜਾ ਆਪਾਂ ਨੇ ਇਹ ਕੱਟ ਵਰਕ ਦਿੱਤਾ ਹੋਇਆਗਾ, ਫੋਰ ਸਾਈਡ ਕੱਟ ਵਰਕ ਆਏਗਾ। ਜਿਹੜਾ ਬਾਰਡਰ ਹੈ ਇਹ ਢਾਈ ਇੰਚ ਦਾ ਬਾਰਡਰ ਹੈ ਦੁਪੱਟੇ ਦੇ ਉੱਪਰ। ਫੋਰ ਸਾਈਡ ਦੁਪੱਟਾ ਆਏਗਾ ਇਹ ਇਸ ਤਰ੍ਹਾਂ ਦੇ ਨਾਲ। ਖੁੱਲਾ ਦੁਪੱਟਾ ਦੁਪੱਟਾ ਜਿਹੜਾ ਆਪਾਂ ਨੇ ਇਹ ਰੈਡੀ ਕੀਤਾ ਹੋਇਆਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਦੇ ਵਿੱਚ ਵੀ ਆਪਾਂ ਨੇ ਜਿਹੜੀ ਹੈ ਬੁੱਟੀ ਪਾਈ ਹੋਈ ਆ ਤਾਂ ਕਿ ਦੁਪੱਟਾ ਜਿਹੜਾ ਫੁੱਲ ਹੈਵੀ ਲੱਗੇ। ਇਹ ਜਿਹੜਾ ਲਹਿੰਗਾ ਹੈ ਰਸਟ ਕਲਰ ਦੇ ਉੱਪਰ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਲਹਿੰਗਾ ਉਹ ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਇਹ ਕੱਟ ਵਰਕ ਹੈ, ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਲਹਿੰਗਾ ਸੋਹਣਾ ਲੱਗ ਰਿਹਾ। ਇਹਦੇ ਨਾਲ ਜਿਹੜੀ ਫਿਨਿਸ਼ਿੰਗ ਹੈ ਉਹ ਵੀ ਜ਼ਿਆਦਾ ਆਉਂਦੀ ਹੈ ਲਹਿੰਗੇ ਦੇ ਵਿੱਚ। ਸਭ ਤੋਂ ਸੋਹਣਾ ਲਹਿੰਗਾ ਰੈਡੀ ਹੋਇਆ ਇਹ। ਡਿਟੇਲਿੰਗਸ ਤੁਸੀਂ ਚੈੱਕ ਕਰ ਸਕਦੇ ਹੋਗੇ। ਤੁਸੀਂ ਮੈਨੂੰ ਡੀਐਮ ਵੀ ਕਰ ਸਕਦੇ ਹੋਗੇ ਤਾਂ WhatsApp ਤੇ ਮੈਸੇਜ ਵੀ ਕਰ ਸਕਦੇ ਹੋਗੇ ਜ਼ਿਆਦਾ ਡਿਟੇਲਸ ਲਈ।
ਅਗਰ ਤੁਹਾਨੂੰ ਲਹਿੰਗਾ ਵਧੀਆ ਲੱਗਿਆ ਤਾਂ ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਵੈਲਵਟ ਦੇ ਵਿੱਚ ਸੂਟ ਲੈ ਕੇ ਆਏ ਆਂਗੇ। ਫੁੱਲੀ ਦਬਕੇ ਵਰਕ ਦੇ ਵਿੱਚ ਸੂਟ ਆਊਗਾ ਇਹ। ਇਸ ਤਰ੍ਹਾਂ ਆਪਾਂ ਨੇ ਸਲੀਵਸ ਦੇ ਉੱਪਰ, ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਇਹ ਹੈ ਜਿਹੜਾ ਡਿਜ਼ਾਈਨ ਪਾਕੇਟਸ ਦੇ ਉੱਪਰ ਆਊਗਾ, ਫੁੱਲ ਦਬਕੇ ਦੇ ਵਿੱਚ ਕੰਮ ਆਊਗਾ। ਸਲੀਵਸ ਵੀ ਆਪਾਂ ਨੇ ਇਹਦੀਆਂ ਬੈਲ ਰੱਖੀਆਂ ਹੋਈਆਂ। ਇਹ ਹੈ ਜਿਹੜਾ ਡਿਜ਼ਾਈਨ ਨੈਕ ਦੇ ਉੱਪਰ ਆਊਗਾ। ਜਿਹੜੇ ਬਟਨ ਬਣਾਏ ਹੋਏ ਆ, ਉਹ ਵੀ ਦਬਕੇ ਦੇ ਨਾਲ ਬਣਾਏ ਹੋਏ ਆਪਾਂ ਨੇ। ਇਸ ਤਰ੍ਹਾਂ ਇਹ ਫੁੱਲ ਸੂਟ ਦੀ ਹੈਗੀ ਆ ਜਿਹੜੀ ਲੁੱਕ ਆਊਗੀ। ਇਹ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਉੱਪਰ ਬਣਾ ਸਕਦੇ ਹੋ, ਪਰਪਲ, ਨੇਵੀ ਬਲੂ। ਤਾਂ ਇਹਦਾ ਵਾਈਟ ਪਰਲ ਅਤੇ ਪੂਰਾ ਦਬਕੇ ਦਾ ਹੀ ਕੰਮ ਹੈ ਜਿਹੜਾ ਇਹ ਸੂਟ ਦੇ ਵਿੱਚ ਹੋਇਆ ਹੋਇਆ ਹੈਗਾ। ਜਿਹੜੀ ਇਹਦੀ ਬਾਟਮ ਹੈਗੀ, ਉਹ ਇਸ ਤਰ੍ਹਾਂ ਆ ਜਾਊਗੀ। ਇਹ ਬਾਟਮ ਦੇ ਉੱਪਰ ਵਰਕ ਆ ਜਾਊਗਾ। ਇਹਦੇ ਨਾਲ ਦੁਪੱਟਾ ਜਿਹੜਾ ਗੋਲਡਨ ਕਲਰ ਦਾ ਰੱਖਿਆ ਹੋਇਆ ਆਪਾਂ ਨੇ ਸ਼ਿਮਰ ਦਾ। ਇਸ ਤਰ੍ਹਾਂ ਦੇ ਨਾਲ ਇਹਦੇ ਉੱਪਰ ਹੈ ਜਿਹੜੀ ਫਿਨਿਸ਼ਿੰਗ ਆ ਜਾਊਗੀ। ਮੈਰੂਨ ਕਲਰ ਦਾ ਇਹ ਸੂਟ ਹੈ। ਇਹਦੇ ਨਾਲ ਦੁਪੱਟਾ ਜਿਹੜਾ ਗੋਲਡਨ ਦੇ ਵਿੱਚ ਆ ਜਾਊਗਾ। ਉਸੇ ਤਰ੍ਹਾਂ ਆਪਾਂ ਨੇ ਵਾਈਟ ਪਰਲ ਵਾਲੀ ਜਿਹੜੀ ਇਹਦੇ ਉੱਪਰ ਲੇਸ ਦੇ ਦਿੱਤੀ ਹੈਗੀ ਆ। ਇਹ ਆਪਣੇ ਕੋਲ ਸੂਟ ਦੀ ਫੁੱਲ ਲੁੱਕ ਆਊਗੀ। ਤੁਸੀਂ ਇਹ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਉੱਪਰ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਪਲੀਜ਼ ਮੇਰੇ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰਿਓ। ਫਸਟ ਪੇਜ ਅੰਦਾਜ਼ ਕ੍ਰੀਏਸ਼ਨਸ ਦੋ ਹਜ਼ਾਰ ਬਾਈ, ਸੈਕਿੰਡ ਹੈ Stylish andaaz ਦੇ ਨਾਮ ਤੇ। ਉੱਥੇ ਆਪਾਂ ਸਾਰੇ ਸੂਟਸ ਦੀਆਂ ਜਿਹੜੀਆਂ ਫੁੱਲ ਵੀਡੀਓ ਉਹ ਵੀ ਅਪਲੋਡ ਕਰਦੇ ਰਹਿੰਦੇ ਆਂਗੇ। ਤਾਂ ਮੈਸੇਜ ਕਰਕੇ ਵੀ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਸੂਟਸ ਕਿਵੇਂ ਦੇ ਲੱਗਦੇ ਆ। ਵੀਡੀਓ ਦੇ ਵਿੱਚ ਜਿਹੜੀ ਸੂਟ ਦੀ ਗ੍ਰੇਸ ਹੈ ਉਹ ਘੱਟ ਜਾਂਦੀ ਹੈ ਥੋੜ੍ਹੀ ਜਿਹੀ। ਜਿਸ ਤਰ੍ਹਾਂ ਵੀਡੀਓ ਦੇ ਵਿੱਚ ਸੂਟ ਦਿਖ ਰਿਹਾ, ਉਸ ਤੋਂ ਕਿਤੇ ਜ਼ਿਆਦਾ ਜਿਹੜਾ ਇਹ ਸੂਟ ਹੈ ਉਹ ਸੋਹਣਾ ਰੈਡੀ ਹੋਇਆ ਬਣ ਕੇ। ਕਲੋਜ਼ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਕਲੋਜ਼ ਤੋਂ ਸੂਟ। ਇਹਦੇ ਵਿੱਚ ਆਪਣੇ ਕੋਲੇ ਕਾਫੀ ਕਲਰਸ ਅਵੇਲੇਬਲ ਹੈ ਵੈਲਵਟ ਦੇ ਵਿੱਚ। ਇਹ ਵੈਲਵਟ ਦੇ ਵਿੱਚ ਸੀਗਾ, ਸਿਲਕ ਵੈਲਵਟ ਵੀ ਹੈ ਆਪਣੇ ਕੋਲੇ। ਤੁਸੀਂ ਵੀ ਪਿਕ ਭੇਜ ਕੇ ਕਿਸੇ ਵੀ ਕਲਰ ਦੇ ਉੱਪਰ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਪਿਕ ਦੇ ਵਿੱਚ ਉਨੀ ਵੀਹ ਦਾ ਥੋੜ੍ਹਾ ਬਹੁਤਾ ਫਰਕ ਆ ਜਾਂਦਾ, ਅਦਰਵਾਈਜ਼ ਸੇਮ ਹੀ ਕਲਰ ਹੁੰਦਾ। ਜੋ ਆਪਣੇ ਕੋਲੇ ਨੈਕਸਟ ਸੂਟ ਆਊਗਾ, ਹਾਂਜੀ, ਆਪਣੇ ਕੋਲੇ ਸੈਕਿੰਡ ਸੂਟ ਆ ਜਾਊਗਾ। ਇਹ ਆਪਣੇ ਕੋਲੇ ਡਾਰਕ ਪਰਪਲ ਕਲਰ ਦੇ ਉੱਪਰ ਸੂਟ ਹੈ ਜਿਹੜਾ ਰੈਡੀ ਹੋਇਆਗਾ, ਕੋਟਰੇ ਸਟੱਫ ਹੈ। ਇਹ ਆਪਣੇ ਦੇ ਉੱਪਰ ਕੀਤਾ ਹੋਇਆ ਹੈਂਡ ਵਰਕ ਦੇ ਨਾਲ, ਗੋਟਾ ਪੱਤੀ, ਪਿੱਟ ਤੇ ਡੋਰੀ ਦਾ ਵਰਕ ਹੈ ਜਿਹੜਾ ਇਹਦੇ ਉੱਪਰ ਆਊਗਾ। ਇਹ ਆਪਾਂ ਨੇ ਫੁੱਲੀ ਹੈਂਡ ਵਰਕ ਦੇ ਨਾਲ ਕੀਤਾ ਹੋਇਆਗਾ। ਇਹ ਆਪਾਂ ਮਸ਼ੀਨ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹਾਂ ਤੇ ਹੈਂਡ ਦੇ ਵਿੱਚ ਵੀ। ਇਹ ਹੈ ਜਿਹੜੀਆਂ ਇਹਦੀਆਂ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਨੇੜੇ ਤੋਂ ਜਿਹੜੀ ਤੁਸੀਂ ਫਿਨਿਸ਼ਿੰਗ ਆ ਇਹ ਦੇਖ ਸਕਦੇ ਹੋਗੇ, ਇਹਦੇ ਵਿੱਚ ਹੈਂਡ ਦੇ ਨਾਲ ਇਹ ਕੰਮ ਹੋਇਆ, ਡੋਰੀ ਪਲੱਸ ਗੋਟੇ ਦਾ ਕੰਮ ਹੋਇਆ ਹੋਇਆ ਇਹਦੇ ਵਿੱਚ। ਕਾਫੀ ਟਾਈਮ ਵਾਲਾ ਕੰਮ ਹੈ, ਇਦਾਂ ਦੇ ਡਿਜ਼ਾਈਨ ਬਣਾਉਣ ਲਈ ਕਾਫੀ ਟਾਈਮ ਲੱਗ ਜਾਂਦਾ ਗਾ। ਇਹ ਘੇਰੇ ਦੇ ਉੱਪਰ ਆ ਗਿਆ ਇਸ ਤਰ੍ਹਾਂ ਦੇ ਨਾਲ। ਇਹ ਹੈ ਜਿਹੜਾ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਇਹਦੀ ਬਾਟਮ ਹੈ, ਸੇਮ ਬਾਟਮ ਦੇ ਉੱਪਰ ਵੀ ਹੈਵੀ ਦੇ ਵਿੱਚ ਕੰਮ ਆਊਗਾ। ਇਹ ਮਸ਼ੀਨ ਨਾਲ ਵੀ ਡਿਜ਼ਾਈਨ ਹੈ ਜਿਹੜਾ ਰੈਡੀ ਹੋ ਜਾਊਗਾ। ਜਿਹੜਾ ਆਪਾਂ ਨੇ ਰੈਡੀ ਕੀਤਾ ਹੈ, ਇਹ ਹੈਂਡ ਦੇ ਵਿੱਚ ਰੈਡੀ ਹੋਇਆ ਹੋਇਆਗਾ। ਇਹਦੀ ਬਾਟਮ ਤੇ ਹਜੇ ਵਰਕ ਰਹਿੰਦਾ, ਉਹ ਚੱਲ ਰਿਹਾ। ਐਸੇ ਤਰ੍ਹਾਂ ਸੇਮ ਬਾਟਮ ਦੇ ਉੱਪਰ ਆ ਜਾਊਗਾ। ਹਾਂਜੀ, ਇਹ ਜਿਹੜਾ ਕੰਮ ਆਪਣੇ ਕੋਲੇ ਬਾਟਮ ਦੇ ਉੱਪਰ ਹਜੇ ਚੱਲ ਰਿਹਾ। ਇਹ ਆਪਾਂ ਡਿਜ਼ਾਈਨ ਹੈ ਜਿਹੜਾ ਹੈਂਡ ਦੇ ਨਾਲ ਬਣਾ ਰਹੇ ਹਾਂ। ਇਹ ਡੋਰੀ ਦਾ ਕੰਮ ਹੋ ਰਿਹਾ, ਫੁੱਲੀ ਹੈਂਡਵਰਕ ਸੂਟ ਹੈ ਇਹ। ਉਹ ਆਪਾਂ ਨੇ ਤੁਹਾਨੂੰ ਸ਼ਰਟ ਦਿਖਾਈ ਸੀ। ਇਹ ਡਿਜ਼ਾਈਨ ਹੈ ਜਿਹੜਾ ਇਹ ਸਲਵਾਰ ਦੇ ਉੱਪਰ ਬਣ ਰਿਹਾ। ਕਾਫੀ ਹੈਵੀ ਦੇ ਵਿੱਚ ਡਿਜ਼ਾਈਨ ਹੈ ਇਹ ਜਿਹੜਾ ਰੈਡੀ ਹੁੰਦਾ ਗਾ। ਬਿਲਕੁਲ ਡਿਫਰੈਂਟ ਜਿਹੀ ਚੀਜ਼ ਬਣੂਗੀ ਇਹ। ਐਦਾਂ ਦੇ ਡਿਜ਼ਾਈਨਸ ਵੀ ਤੁਸੀਂ ਜਿਹੜੀ ਰੈਡੀ ਕਰਵਾ ਸਕਦੇ ਹੋ। ਮਸ਼ੀਨ ਵਰਕ ਦੇ ਵਿੱਚ ਵੀ ਸੋਹਣਾ ਬਣਦਾ। ਮਸ਼ੀਨ ਦੇ ਵਿੱਚ ਥੋੜ੍ਹਾ ਪ੍ਰਾਈਸ ਘੱਟ ਜਾਂਦਾ, ਹੈਂਡ ਦੇ ਵਿੱਚ ਜਿਹੜਾ ਪ੍ਰਾਈਸ ਹੈ ਉਹ ਵੱਧ ਜਾਂਦਾ ਸੂਟ ਦਾ। ਇਹ ਵਾਲੇ ਅੱਜ ਦੇ ਆਪਣੇ ਸੂਟ ਸੀਗੇ, ਤਾਂ ਪਲੀਜ਼ ਮੈਸੇਜ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਤੁਹਾਨੂੰ ਸੂਟਸ ਹੈ ਮੇਰੇ ਕਿਵੇਂ ਦੇ ਲੱਗਦੇ ਆ। ਅਗਰ ਫਸਟ ਟਾਈਮ ਤੇ ਮੇਰੇ ਚੈਨਲ ਤੇ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਕੇ ਜਾਇਓ। ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you ਜੀ।